ਆਓ ਜ਼ਰਾ ਚੱਲਦੇ ਹਾਂ ਉਤਪਤ ਪਹਿਲੇ ਅਧਿਆਇ ਦੇ ਵਿੱਚ। ਉਤਪਤ ਪਹਿਲਾ ਅਧਿਆਇ, ਪ੍ਰੇਜ਼ the Lord. ਪਹਿਲੀ ਆਇਤ, ਪਹਿਲਾ ਅਧਿਆਇ, ਪਹਿਲੀ ਆਇਤ।
ਆਦਿ ਵਿੱਚ ਖੁਦਾ ਨੇ ਆਕਾਸ਼ ਤੇ ਧਰਤੀ ਨੂੰ ਉਤਪਤ ਕੀਤਾ।
ਸਾਰੇ ਪੜੋ। ਆਦਿ ਵਿੱਚ ਖੁਦਾ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ। ਅੱਗੇ।
ਧਰਤੀ ਬੇਡੋਲ ਤੇ ਸੁੰਨੀ ਸੀ ਅਤੇ
ਪਹਿਲੀ ਆਇਤ ਤੁਸੀਂ ਦੇਖੋ, ਪਹਿਲੀ ਆਇਤ ਦੱਸਦੀ ਹੈ ਉਤਪਤ ਇੱਕ ਇੱਕ, ਆਦਿ ਵਿੱਚ ਖੁਦਾ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ। ਅਤੇ ਅਗਲੀ ਦੂਸਰੀ ਆਇਤ ਕੀ ਕਹਿ ਰਹੀ ਹੈ? ਧਰਤੀ
ਬੇਡੋਲ ਤੇ ਸੁੰਨੀ ਸੀ।
ਰੁਕੋ ਹੁਣ, ਯਸ਼ਾਇਆ ਪੰਤਾਲੀ ਅਧਿਆਏ ਉਹਦੀ ਅਠਾਰਵੀਂ ਆਇਤ। ਯਸ਼ਾਇਆ ਪੰਤਾਲੀ ਉਸ ਦੀ ਅਠਾਰਵੀਂ ਆਇਤ।
ਯਹੋਵਾ ਜੋ ਆਕਾਸ਼ ਦਾ ਕਰਤਾ ਹੈ, ਉਹ ਉਹੀ ਖੁਦਾ ਹੈ ਜਿਸ ਧਰਤੀ ਨੂੰ ਸਾਜਿਆ,
ਹੂੰ ਯਹੋਵਾ ਆਕਾਸ਼ ਦਾ ਧਰਤਾ ਹੈ ਜਿਸ ਨੇ ਧਰਤੀ ਨੂੰ ਸਾਜਿਆ,
ਜਿਸ ਉਹਨੂੰ ਬਣਾਇਆ ਅਤੇ ਕਾਇਮ ਕੀਤਾ, ਉਹਨੇ ਉਸ ਨੂੰ ਬੇਡੋਲ ਨਹੀਂ ਉਤਪਤ ਕੀਤਾ।
ਜਿਸ ਉਹਨੂੰ ਬਣਾਇਆ, ਹੂੰ ਉਸਨੇ ਉਸ ਨੂੰ ਬੇਡੋਲ। ਤੁਹਾਡੀ ਬਾਈਬਲ 'ਚ ਇਹੀ ਲਿਖਿਆ ਹੋਇਆ, ਪਰ ਉੱਥੇ ਕੀ ਲਿਖਿਆ ਦੂਸਰੀ ਆਇਤ ਵਿੱਚ? ਧਰਤੀ ਬੇਡੋਲ ਅਤੇ ਸੁੰਜੀ ਸੀ। ਪਰ ਯਸ਼ਾਇਆ ਜੋ ਕਿ ਸਾਰੀ ਬਾਈਬਲ ਦਾ ਲਿਖਾਰੀ ਹੈ, ਕਿਉਂਕਿ ਉਹਦੇ ਛਿਆਹਠ ਅਧਿਆਏ ਆ ਤੇ ਬਾਈਬਲ ਦੀਆਂ ਕਿਤਾਬਾਂ ਕਿੰਨੀਆਂ? ਛਿਆਹਠ। ਇਹਦਾ ਮਤਲਬ ਯਸ਼ਾਇਆ ਨੇ ਸਾਰੀ ਬਾਈਬਲ ਆਪਣੇ ਅਧਿਆਇਆਂ ਦੇ ਵਿੱਚ ਲਿਖ ਦਿੱਤੀ ਹੋਈ ਹੈ। ਜੇਕਰ ਕੋਈ ਸਮਝਣ ਵਾਲਾ ਸਮਝ ਲਵੇ, ਖੁਦਾ ਬਰਕਤ ਦੇ। ਸੁਣੋ, ਹੁਣ ਉਥੇ ਉਤਪਤ ਪਹਿਲੇ ਅਧਿਆਇ ਦੀ ਪਹਿਲੀ ਆਇਤ ਆਖਦੀ ਆ ਕਿ ਆਦਿ ਵਿੱਚ ਖੁਦਾ ਨੇ ਆਕਾਸ਼ ਅਤੇ ਧਰਤੀ ਦੀ ਰਚਨਾ ਕੀਤੀ। ਦੂਸਰੀ ਆਇਤ ਆਖਦੀ ਆ ਕਿ ਧਰਤੀ ਬੇਡੋਲ ਅਤੇ ਸੁੰਜੀ ਸੀ। ਯਸ਼ਾਇਆ ਪੰਤਾਲੀ ਅਠਾਰਾਂ ਆਖਦਾ ਆ ਕਿ ਖੁਦਾ ਨੇ ਧਰਤੀ ਨੂੰ ਬੇਡੋਲ ਅਤੇ ਸੁੰਨੀ ਨਹੀਂ ਬਣਾਇਆ ਸੀ। ਇਹਦਾ ਮਤਲਬ ਪਹਿਲੇ ਅਧਿਆਇ ਦੀ ਪਹਿਲੀ ਆਇਤ ਅਤੇ ਦੂਸਰੀ ਆਇਤ ਦੇ ਵਿੱਚ ਫਾਸਲਾ ਆ। ਹੂੰ ਇੱਕ ਦੀ ਇੱਕ ਆਇਤ ਅਤੇ ਇੱਕ ਦੀ ਦੋ ਆਇਤ ਵਿੱਚ ਫਾਸਲਾ ਆ। ਔਰ ਇਹ ਨਬੀ ਨੇ ਫਾਸਲਾ ਸਮਝਾਇਆ ਕਿ ਇਹ ਉਹੀ ਯੁੱਗ ਹੈ ਜਿਹਦੇ ਵਿੱਚ ਆਈਸ ਏਜ ਸੀ। ਇਹ ਉਹੀ ਫਾਸਲਾ ਆ ਜਿਹਦੇ ਵਿੱਚ ਡਾਇਨਾਸੌਰਸ ਸਨ ਧਰਤੀ ਦੇ ਉੱਤੇ। ਇਸ ਲਈ ਧਰਤੀ ਦੇ ਉੱਤੇ ਕੋਈ ਐਸੀ ਘਟਨਾ ਹੋਈ ਸੀ ਜਿਹਦੀ ਵਜ੍ਹਾ ਕਰਕੇ ਇਹ ਧਰਤੀ ਇਸ ਆਇਤ ਤੋਂ ਇਸ ਆਇਤ ਦੇ ਵਿਚਕਾਰ ਧਰਤੀ ਦਾ ਗੋਲਾ ਪਾਣੀਆਂ ਦੇ ਹੇਠਾਂ ਚਲਾ ਗਿਆ ਸੀ। ਹੂੰ ਇਹ ਧਰਤੀ ਦਾ ਜੋ ਗ੍ਰਹਿ ਆ, ਪਲੈਨਟ ਹੈ, ਇਹ ਕਿੱਥੇ ਚਲਾ ਗਿਆ ਸੀ? ਪਾਣੀਆਂ ਦੇ ਹੇਠਾਂ ਚਲਾ ਗਿਆ ਸੀ। ਪੜ੍ਹਦੇ ਹਾਂ ਅੱਗੇ ਉਤਪਤੀ ਵਿੱਚੋਂ।
ਧਰਤੀ ਬੇਡੋਲ ਤੇ ਸੁੰਨੀ ਸੀ,
ਧਰਤੀ ਬੇਡੋਲ ਅਤੇ ਸੁੰਨੀ ਸੀ, ਡੂੰਘਾਈਆਂ ਉੱਤੇ ਹਨੇਰਾ ਸੀ,
ਡੂੰਘਾਈਆਂ ਉੱਤੇ ਹਨੇਰਾ ਸੀ ਅਤੇ ਖੁਦਾ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ।
ਖੁਦਾ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ। ਔਰ ਨਬੀ ਨੇ ਇਸ ਸਿਉਂਦਾ ਵਰਡ ਨੂੰ ਐਕਸਪਲੇਨ ਕਰਦਿਆਂ ਆਖਿਆ ਬਰੂਡਿੰਗ। ਉਹਨੇ ਕੀ ਕਿਹਾ ਆ? ਬਰੂਡਿੰਗ। ਔਰ ਬਰੂਡਿੰਗ ਦਾ ਮਤਲਬ ਹੁੰਦਾ ਆ ਜਦ ਮੁਰਗੀ ਆਂਡਿਆਂ ਤੇ ਬੈਠਦੀ ਹੈ ਅਤੇ ਉਹ ਬੱਚਿਆਂ ਨੂੰ, ਆਂਡਿਆਂ ਨੂੰ ਗਰਮ ਕਰਦੀ ਹੈ ਇੱਕੀ ਦਿਨ, ਪੱਚੀ ਦਿਨ, I don't know exactly, but ਮੁਰਗੀ ਆਂਡਿਆਂ ਉੱਤੇ ਬੈਠੀ ਰਹਿੰਦੀ ਹੈ ਔਰ ਬਰੂਡਿੰਗ ਕਰਦੀ ਆ, ਕੋਕੋ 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 ਦਿਨ ਰਾਤ ਕਰਦੀ ਰਹਿੰਦੀ ਆ, ਪਰ ਆਂਡਿਆਂ ਨੂੰ ਨਹੀਂ ਛੱਡਦੀ, ਕਿਉਂਕਿ ਉਹਨੂੰ ਪਤਾ ਕਿ ਇਹਨਾਂ ਆਂਡਿਆਂ ਵਿੱਚੋਂ ਇੱਕੀਆਂ ਦਿਨਾਂ ਬਾਅਦ ਕੁਝ ਬਾਹਰ ਆਵੇਗਾ। ਇਸ ਲਈ ਯਹੋਵਾ ਦਾ ਆਤਮਾ ਵਿਹਲਾ ਨਹੀਂ ਸੀ ਜੋ ਇਹਦੇ ਉੱਤੇ ਬਰੂਡਿੰਗ ਕਰ ਰਿਹਾ ਸੀ, ਸਿਉਂਦਾ ਸੀ। ਉਹ ਵਿਹਲਾ ਨਹੀਂ ਸੀ। ਉਹਨੂੰ ਪਤਾ ਸੀ ਕਿ ਮੇਰੀ ਇੱਕ ਪਿਆਰੀ ਚੀਜ਼, ਮੇਰੀ ਇੱਕ ਖਾਸ ਰਚਨਾ ਪਾਣੀਆਂ ਦੇ ਥੱਲੇ ਗਈ ਹੋਈ ਹੈ। ਇਸ ਲਈ ਖੁਦਾ ਦਿਨ ਰਾਤ ਪਾਣੀਆਂ ਦੇ ਉੱਤੇ ਸਿਉਂਦਾ ਸੀ। ਆਮੀਨ। ਹੁਣ ਜੇਕਰ ਧਰਤੀ ਹਨੇਰ ਕਾਲ ਚ ਚਲੀ ਗਈ, ਕਿੱਥੇ ਆ? ਜਰਾ ਪੜੋ ਦੂਸਰੀ ਆਇਤ ਨੂੰ ਫੇਰ।
ਧਰਤੀ ਬੇਡੋਲ ਤੇ ਸੁੰਨੀ ਸੀ ਅਤੇ ਡੂੰਘਾਈਆਂ ਉੱਤੇ ਹਨੇਰਾ ਸੀ।
ਹੂੰ ਅਤੇ ਡੂੰਘਾਈਆਂ ਉੱਤੇ, ਇਹਦਾ ਮਤਲਬ ਧਰਤੀ ਕਿੱਥੇ ਗਈ ਹੋਈ ਹੈ? ਹਨੇਰ ਕਾਲ ਵਿੱਚ। ਹੂੰ ਹੂੰ ਧਰਤੀ ਹਨੇਰੇ 'ਚ ਚਲੀ ਗਈ ਹੈ, ਡੂੰਘਾਈਆਂ ਉੱਤੇ ਹਨੇਰਾ ਸੀ। ਅੱਗੇ,
ਅਤੇ ਖੁਦਾ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ।
ਖੁਦਾ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ।
ਖੁਦਾ ਨੇ ਆਖਿਆ ਕਿ ਚਾਨਣ ਹੋਵੇ।
ਪਹਿਲੀ ਲਾਈਨ ਜੋ ਬੋਲੀ ਖੁਦਾ ਨੇ ਉਹ ਕੀ ਸੀ? ਇਹਦਾ ਮਤਲਬ ਧਰਤੀ ਦਾ ਜਦ ਜਨਮ ਹੋਵੇਗਾ ਤਾਂ ਕਾਹਦੇ ਨਾਲ ਹੋਵੇਗਾ? ਚਾਨਣ ਨਾਲ। ਕਲੀਸਿਆ ਦਾ ਜਦ ਜਨਮ ਹੋਵੇਗਾ, ਵਿਸ਼ਵਾਸੀ ਦਾ ਜਦ ਜਨਮ ਹੋਵੇਗਾ, ਚਾਨਣ ਨਾਲ ਹੋਵੇਗਾ। ਇਸੇ ਲਈ ਬਹੁਤ ਸਾਰੇ ਵਿਸ਼ਵਾਸੀ ਮੁਰਦਾ ਪੈਦਾ ਹੁੰਦੇ ਹਨ, ਕਿਉਂਕਿ ਚਾਨਣ ਦੇ ਥੱਲੇ ਨਹੀਂ ਪੈਦਾ ਹੁੰਦੇ। ਹੂੰ ਮੁਰਦਾ ਜ਼ਿੰਦਗੀ ਹੈ, ਕਿਉਂਕਿ ਖੁਦਾ ਨੇ ਜਦ ਧਰਤੀ ਦੀ ਪੈਦਾਇਸ਼ ਸ਼ੁਰੂ ਕੀਤੀ, ਤੁਸੀਂ ਪੰਜਾਬੀ ਚ ਪੜ੍ਹਦੇ ਹੋ ਉਤਪਤ, ਅੰਗਰੇਜ਼ੀ ਚ ਲਿਖਿਆ ਜੈਨੇਸਿਸ, ਉਰਦੂ ਚ ਹੈ ਪੈਦਾਇਸ਼, ਔਰ ਪੈਦਾਇਸ਼ ਦਾ ਮਤਲਬ ਹੁੰਦਾ ਜਨਮ। ਕਿੰਨੇ ਲੋਕ ਸਮਝ ਪਾਏ ਹੋ? ਇਹਦਾ ਮਤਲਬ ਇਹ ਉਤਪਤ ਪਹਿਲਾ ਅਧਿਆਏ, ਇਹ ਪ੍ਰਿਥਵੀ ਦਾ ਜਨਮ ਆ, ਤੇ ਜਨਮ ਸ਼ੁਰੂ ਕਾਹਦੇ ਨਾਲ ਹੋਇਆ? ਚਾਨਣ ਨਾਲ। ਖੁਦਾ ਕੁਝ ਵੀ ਰਚਨ ਤੋਂ ਪਹਿਲਾਂ ਕਹਿੰਦਾ ਲੈਟ there be light.
ਉਜਾਲਾ ਹੋ ਜਾਵੇ। ਮੇਰੇ ਭਾਈਓ ਤੇ ਭੈਣੋ, ਵਿਸ਼ਵਾਸ ਵਾਲੀ ਜ਼ਿੰਦਗੀ ਤਦ ਸ਼ੁਰੂ ਹੁੰਦੀ ਹੈ ਜਦ, ਬੋਲਣਾ ਪੈਣਾ ਮੇਰੇ ਨਾਲ, ਚਾਨਣ ਹੋਵੇ। ਬਹੁਤ ਸਾਰੇ ਲੋਕ ਚਰਚ ਵਿੱਚ ਹਨ ਪਰ ਚਾਨਣ ਨਹੀਂ ਹੈ, ਉਜਾਲਾ ਨਹੀਂ ਹੈ। ਉਜਾਲਾ ਨਹੀਂ ਹੈ ਤੇ ਹਾਲੇ ਤੱਕ ਕੋਈ ਪੈਦਾਇਸ਼ ਵੀ ਨਹੀਂ ਹੈ। ਜੇਕਰ ਪੈਦਾਇਸ਼ ਨਹੀਂ ਹੈ ਤੇ ਧਰਮੀ ਨਿਹਚਾ ਨਾਲ ਜੀ ਨਹੀਂ ਸਕਦਾ। ਨਿਹਚਾ ਨਾਲ ਜੀਣ ਦੇ ਲਈ ਪਹਿਲਾਂ ਉਸ ਨੂੰ ਪੈਦਾ ਹੋਣਾ ਪੈਣਾ ਹੈ, ਪਹਿਲਾਂ ਉਸ ਨੂੰ। ਹੁਣ ਨੌਂ ਸੌ ਸਾਲ ਕਲੀਸਿਆ ਹਨੇਰ ਕਾਲ ਚ ਰਹੀ ਹੈ ਔਰ ਜਦ ਕਲੀਸਿਆ ਨੇ ਰਿਸਟੋਰ ਹੋਣਾ ਹੈ, ਮਤਲਬ ਬਹਾਲ ਹੋਣਾ, ਤੇ ਬਹਾਲੀ ਕਿਸ ਲਾਈਨ ਨਾਲ ਸ਼ੁਰੂ ਹੋਵੇਗੀ? ਧਰਮੀ ਨਿਹਚਾ ਨਾਲ ਜੀਵੇਗਾ। ਔਰ ਤੁਸੀਂ ਜੇਕਰ ਅੱਜ ਤੱਕ ਹਨੇਰੇ ਵਿੱਚ ਹੋ ਤਾਂ ਮੈਂ ਅੱਜ ਤੁਹਾਨੂੰ ਸਵਾਲ ਸੁਝਾਵ ਦੇ ਰਿਹਾ। ਪਾਸਟਰ ਇਹੀ ਕਰ ਸਕਦਾ, ਉਹਦਾ ਕੰਮ ਹੈ ਲੋਕਾਂ ਨੂੰ ਸੁਝਾਵ ਦੇਣਾ, ਥੋਪਣਾ ਨਹੀਂ। ਹੂੰ ਪ੍ਰਚਾਰਕ ਥੋਪ ਨਹੀਂ ਸਕਦਾ ਕੁਝ ਵੀ। ਪ੍ਰਚਾਰਕ ਦਾ ਕੰਮ ਹੈ ਸੁਝਾਵ ਦੇਣਾ। ਔਰ ਮੇਰਾ ਸੁਝਾਵ ਆ ਕਿ ਜੇਕਰ ਤੁਸੀਂ ਨਿਹਚਾ ਵਾਲੀ ਜ਼ਿੰਦਗੀ ਜਿਉਣੀ ਹੈ ਤੇ ਤੁਹਾਨੂੰ ਪਹਿਲਾਂ ਵਚਨ ਦੇ ਚਾਨਣ ਵਿੱਚ ਆਉਣਾ ਪਏਗਾ, ਫਿਰ ਬਹਾਲੀ ਸ਼ੁਰੂ ਹੋਵੇਗੀ। ਹੂੰ ਹੂੰ ਖੁਦਾ ਤੁਹਾਨੂੰ ਬਹੁਤ ਬਰਕਤ ਦੇ।